ਆ ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਵੱਛੀ ਆ ਟੌਪ ਕਲਾਸ, ਇੱਕ ਬਾਈ ਕੋਲੇ ਤਿੱਲ ਵੈੜ ਆ ਗਈ, ਸੂਈ ਸਵਾਈ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਵਧੀਆ ਡਾਕਟਰ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਮ ਮੇਰਾ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਦਾ ਡਾਕਟਰ।
ਨੇੜੇ ਪਿੰਡ ਬਾਈ?
ਨੇੜੇ ਛੰਨਾ, ਭਦੌੜ ਤੇ ਸੈਣਾ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ।
ਠੀਕ ਆ ਬਾਈ, ਨੌਂ ਤਰੀਕ ਅੱਜ।
ਹਾਂ, ਨੌਂ ਤਰੀਕ ਆ ਬਾਈ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ ਪਹਿਲੇ ਨੰਬਰ ਤੇ, ਕਿਹੜਾ ਸੂਆ ਸੂਈ ਵੀ ਆ?
ਬਾਈ ਜਮੰਦਰੂ ਤਿੱਲ ਆ ਇਹ ਹੈ, ਚਾਰੇ ਥਣ, ਪਰਲਾ ਥਣ ਇੱਧਰਲਾ ਕਵੈਣੀ ਵਾਲਾ ਆ ਬੈਠਾ ਪਿਆ ਥਣ।
ਹੂੰ ਠੀਕ ਆ, ਇੱਧਰਲਾ।
ਹਾਂ, ਆ ਦੇਖ ਥਣ ਹੈਗਾਗਾ, ਪਹਿਲਾਂ ਤੋਂ ਨਹੀਂ ਚੱਲਦਾ ਇਹ।
ਹੂੰ ਹੂੰ ਠੀਕ ਆ, ਬਾਕੀ ਆਹ ਤਿੰਨੇ ਸਹੀ ਚੱਲਦੇ ਆ?
ਬਾਕੀ ਸਾਰੇ ਓਕੇ ਆ, ਓਕੇ ਆ।
ਬਾਕੀ ਤਿੰਨੇ ਬਾਈ ਸਹੀ ਚੱਲਦੇ ਆ।
ਲੈ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਡਾਕਟਰ।
ਠੀਕ ਆ। ਹੂੰ ਲੈ ਚਵਾਈ ਬਾਈ ਕਹਿੰਦਾ ਮਾਰ ਕੇ ਧਾਰਾਂ, ਕੋਈ ਚੱਕਰ ਨਹੀਂ।
ਲੈ ਕੋਈ ਚੱਕਰ ਨਹੀਂ ਬਈ, ਲੈ ਕੁਛ ਨਹੀਂ ਕਹਿੰਦੀ ਯਾਰ ਜਮੀ ਡਾਕਟਰ।
ਲੈ ਬਿਨਾਂ ਪਸਮਾ ਤੋਂ ਧਾਰਾਂ ਨੇ, ਚੈੱਕ ਕਰ ਲਓ। ਲੈ ਠੰਡੀ ਫੁੱਲ ਆ, ਕਹਿਣਾ ਕੁਛ ਨਹੀਂ ਹਨਾ। ਚਵਾਈ ਚੰਗੀ ਆ, ਠੰਡੀ ਆ।
ਅੱਜ ਡਾਕਟਰ ਇਹ ਹੀਟ 'ਚ ਆ, ਮੈਂ ਦੋ ਆਪਣੇ ਪਿੰਡੋਂ ਹੀ ਲਈ ਇੱਥੇ ਗੁਆਂਢ 'ਚੋਂ ਹੀ, ਨੌ ਕਿਲੋ ਦੁੱਧ ਚੋ ਕੇ ਲਿਆ ਸੀ ਦੋ ਡੰਗ ਦਾ।
ਹੂੰ ਓਕੇ,
ਮੇਰੇ ਘਰੇ ਹੁਣ ਸੱਤ ਕਿਲੋ ਦੁੱਧ ਆ, ਕੋਈ ਤਿੰਨ ਡੰਗ ਚੋਲੇ, ਕੋਈ ਚਾਰ ਚੋਲੇ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਹਾਂਜੀ
ਸੱਤ ਲੀਟਰ ਦੁੱਧ ਬਾਈ ਕਹਿੰਦਾ ਦੋਨੇ ਡੰਗਾਂ ਦਾ ਰੈਡੀ ਆ।
ਹਾਂ, ਉਪਰਾ ਵਾਲਾ ਕਰ ਗਈ, ਰੰਬੀ ਬਹੁਤ ਆ ਇਹ।
ਦੋ ਟਾਈਮ, ਤਿੰਨ ਟਾਈਮ, ਚਾਰ ਡੰਗ ਚੋ ਲਿਓ ਤਾਂ ਵੀ ਕੋਈ ਚੱਕਰ ਨਹੀਂ।
ਹਾਂ
ਫੈਂਟ ਫੁੱਲ ਆਉਂਦੀ ਉਹ।
ਹਾਂ ਡਾਕਟਰ, ਆਪਾਂ ਫੈਂਟ ਕਢਾ ਕੇ ਨਹੀਂ ਦੇਖੀ ਆ, ਘਰ ਦੇ ਹੀ ਜਾਂਦੇ ਦੁੱਧ ਦੁੱਧ ਪਾਉਣ, ਆਪਾਂ ਐਵੇਂ ਤੈਨੂੰ ਗੱਪ ਮਾਰੀ ਚੱਲ ਗਏ ਆਪਾਂ।
ਹੂੰ ਫੈਂਟ ਚਲੋ ਵੈਸੇ ਚੰਗੀ ਹੀ ਆਊ, ਕਿਉਂ ਤੋਕੜ ਆ ਗਈ ਉਸ ਹਿਸਾਬ ਨਾਲ ਫੈਂਟ ਚੰਗੀ।
ਹੂੰ ਹਾਂ, ਇੱਕ ਥੋੜਾ ਜਿਹਾ ਨਾ ਆ ਨੌ ਲਹਾਉਣ ਵਾਲਾ ਇਹਦਾ ਮਾੜਾ ਜਿਹਾ, ਊਂ ਹੋਰ ਕੋਈ ਚੱਕਰ ਨਹੀਂ ਤੋਰੇ ਤੂਰੇ ਦਾ।
ਹੂੰ ਠੀਕ ਆ, ਠੀਕ ਆ। ਬਰੀਡ ਫੁੱਲ ਚੰਗੀ ਆ, ਕੱਦ ਚੰਗਾ ਗਾ, ਥਣ ਚੰਗਾ, ਮੁੱਠੀ ਵਾਲਾ ਥਣ, ਚਵਾਈ ਚੰਗੀ ਆ, ਠੰਡੀ ਸੀਲ ਆ।
ਹਾਂ, ਵੱਛੀ ਪਾਲਣ ਨੂੰ ਡਾਕਟਰ ਕਿਸੇ ਦਾ ਡੰਗ ਵਧੀਆ ਸਾਰਦੀ ਆ, ਡੰਗ ਵਧੀਆ ਸਾਰਦੀ ਆ।
ਬੱਚੀ ਪਾਲਣ ਨਾਲੋਂ ਜਾਂ ਬਈ ਆਪਾਂ ਊਂ ਦੁੱਧ ਪੀਣਾ ਹਨਾ ਦੋ ਚਾਰ ਮਹੀਨੇ ਵਧੀਆ ਡੰਗ ਸਰਦੀ।
ਹਾਂ, ਉਹ ਵਧੀਆ ਡੰਗ ਸਾਰਦੀ, ਉਹ ਕੁਛ ਵੀ ਨਹੀਂ ਕਹਿੰਦੀ ਯਾਰ ਡਾਕਟਰ। ਲੈ ਜਿੱਥੇ ਮਰਜ਼ੀ ਫਿਰਦਾ ਰਹੇ ਵਿਚਾਰੀ ਨੂੰ।
ਹੂੰ ਲੈ ਠੰਡੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹੂੰ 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 ਹੂੰ
ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਫੁੱਲ ਆ ਬੈੜ ਦੇ ਵਿੱਚ।
ਹੂੰ ਹੂੰ
ਤੇ ਕੀ ਮੁੱਲ ਆ ਬਾਈ?
ਡਾਕਟਰ ਦੇ ਦਾਂਗੇ ਆਪਾਂ ਸਾਢੇ ਚੌਦਾਂ ਹਜ਼ਾਰ ਦੀ, ਮੁੱਲ ਸਾਢੇ ਪੰਦਰਾਂ ਕਰਾ ਲਾ, ਸਾਢੇ ਚੌਦਾਂ ਹਜ਼ਾਰ ਦੀ ਗਾਂ ਦੇ ਦਾਂਗੇ।
ਸਾਢੇ ਚੌਦਾਂ। ਹੂੰ ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਾ, ਸਾਢੇ ਚੌਦਾਂ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ।
ਹਾਂ
ਠੀਕ ਆ ਕਿ ਨਹੀਂ?
ਹਾਂਜੀ,
ਦੁੱਧ ਵੀ ਚੰਗਾ ਗਾ, ਸੱਤ ਲੀਟਰ ਦੁੱਧ ਬਾਈ ਕਹਿੰਦਾ ਦੋਨੇ ਡੰਗਾਂ ਦਾ ਹਾਜ਼ਰ ਆ। ਪਲੀ ਵੀ ਆ ਬੈੜ, ਕਿਸੇ ਪਾਸਿਓਂ ਲੱਸੀ ਨਹੀਂ।
ਕੋਈ ਮਿਣ ਕੇ ਲੈ ਜੇ ਤਿੰਨ ਡੰਗ ਚੋਲੇ, ਕੋਈ ਚਾਰ ਚੋਲੇ ਬੇਸ਼ੱਕ ਦੀ।
ਹੂੰ ਬਾਕੀ ਹੀਟ ਚਾਹੀਦਾ ਦੁੱਧ ਵੱਧ ਵੀ ਜਾਊ ਯਾਰ ਹਨਾ।
ਹਾਂ, ਇੱਕ ਉਪਰਾ ਬੰਨੀ ਬੈਠੀ ਹੈ ਡਾਕਟਰ ਇਹ, ਕਹਿੰਦੀ ਹੁਣ ਵੀ ਆ ਦਿਖਾਏ ਖੜੀ, ਕਿੱਥੇ ਖੜੀ ਹੈ ਵਿਚਾਰੀ, ਉੱਥੇ ਨਹੀਂ ਹਿਲਦੂਗੀ ਨਹੀਂ।
ਹੂੰ ਲੈ ਜਿੱਥੇ ਲੱਤ ਖੜਾ ਲਈ ਕਰਮ ਵਾਲੀ ਨੇ ਉੱਥੇ ਹੀ ਖੜਾ ਲਈ।
ਲੈ ਲੈ ਲੈ
ਚਵਾਈ ਇੱਕ ਨੰਬਰ ਆ, ਚੋਣ ਦੇਖੋ ਲੈ ਕਰਮ ਵਾਲੀ ਦਾ, ਕਿਆ ਬਾਤ ਆ।
ਲੈ ਲੈ
ਬਿਨਾਂ ਪਸਮਾ ਤੋਂ ਧਾਰਾਂ ਨੇ, ਚਵਾਈ ਇੱਕ ਨੰਬਰ ਆ ਬਾਈ।
ਕੁਛ ਵੀ ਨਹੀਂ ਕਹਿੰਦੀ ਕਿੱਥੇ ਖੜੀ ਆ ਇਹ ਵਿਚਾਰੀ।
ਮੁੱਲ ਜਮਾ ਜਾਇਜ਼ ਆ, ਮਾਨਤਾਨ ਹੋ ਜਾਊਗਾ।
ਹੂੰ
ਅੱਗੇ ਬਾਈ ਵੱਛੀ ਟੌਪ ਬਰੀਡ, ਕਿੰਨੀ ਉਮਰ ਹੈ ਜੀ?
ਡਾਕਟਰ ਇਹ ਹੋਊਗੀ ਅੱਠ ਦੇ ਤੇ ਨੌ ਮਹੀਨਿਆਂ ਦੇ ਵਿੱਚ ਵਿੱਚ।
ਓਕੇ ਬਾਈ।
ਹਾਂ ਡਾਕਟਰ, ਦੁੱਧ ਤਾਂ ਡਾਕਟਰ ਉਹ ਤਾਂ ਕਹਿੰਦੇ ਛੱਬੀ ਸਤਾਈ ਲੀਟਰ ਚੋਇਆ ਇਹਦੀ ਮਾਂ ਦਾ, ਮੈਂ ਨਹੀਂ ਕਹਿੰਦਾ, ਆਪਣੀ ਖਰੀਦੀ ਵੀ ਹੈ।
ਕਿੰਨਾ ਦੁੱਧ ਸੀ ਮਾਂ ਥੱਲੇ? ਓਕੇ ਬਾਈ, ਓਕੇ ਬਾਈ।
ਹਾਂ ਨਾ, ਚਾਰ ਥਾਣਾ ਡਾਕਟਰ, ਦੇਖ ਤੇ ਝੋਲੀ ਝਾਲੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਚਾਰ ਹੀ ਥਣ, ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਮੈਂ ਕਹਿੰਦਾ ਕਿਆ ਬਾਤ ਹੀ ਹੈ, ਥਣ ਤਾਂ ਦੇਖ ਇੱਧਰ ਲੈ।
ਹੂੰ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਚਾਰੇ ਨਿਕੜਵੇਂ ਪੂਰੇ ਗੈਪ ਤੇ।
ਲੈ ਝੋਲੀ ਝਾਲੀ ਦੇਖ, ਨਿੱਗਰ ਪਲੀ ਵੀ ਦੇਖ।
ਇੱਕ ਨੰਬਰ ਝੋਲੀ ਆ, ਚੌੜੀ ਚੂੜੀ, ਬਰੀਡ ਫੁੱਲ ਆ ਕਰਮ ਵਾਲੀ ਤੇ ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਫੁੱਲ ਆ ਵੱਛੀ ਦੇ ਵਿੱਚ।
ਇਹ ਤਾਂ ਡਾਕਟਰ ਬਾਹਲੀ ਪਲੀ ਸੀਗੀ, ਜਿੰਦ ਜਾਨ ਵਾਲੀ ਵੱਛੀ ਸੀ ਇਹਦਾ। ਹੂੰ
ਬਾਕੀ ਤੋਰਾ ਚੈੱਕ ਕਰਵਾਉਂਦੇ। ਵੱਛੀ ਚੰਗੀ ਆ ਯਾਰ, ਬਰੀਡ ਵਾਲੀ ਆ ਕਿ ਨਹੀਂ?
ਹਾਂ ਡਾਕਟਰ,
ਹੂੰ ਜਰਸੀ ਨਾਲ ਆ ਥੋੜੀ ਅਟੈਚ।
ਹਾਂ ਡਾਕਟਰ, ਥੋੜਾ ਜਿਹਾ
ਹੂੰ ਜਰਸੀ ਨਾਲ ਅਟੈਚ ਆ ਥੋੜੀ ਜਿਹੀ। ਤੋਰਾ ਦੇਖੋ, ਇੱਕ ਨੰਬਰ ਆ ਬਾਈ। ਕੱਦ ਚੰਗਾ, ਬਰੀਡ ਚੰਗਾ, ਝੋਲੀ ਚੰਗੀ ਆ, ਕੱਲਾ ਕੱਲਾ ਥਣ, ਚਾਰ ਹੀ ਥਣ, ਪਲੀ ਵੀ ਚੰਗੀ ਆ।
ਜਿੰਦ ਜਾਨ ਵਾਲੀ ਵੱਛੀ ਹੈ ਡਾਕਟਰ। ਹਾਂ,
ਚਮਕ ਦੇਖੋ ਵੱਛੀ ਦੇ।
ਕੁਛ ਨਹੀਂ ਕਹਿੰਦੀ ਡਾਕਟਰ, ਐ ਕੂਨੀ ਬਹੁਤ ਹੈ ਵੀ।
ਹੂੰ ਸਹੀ ਗੱਲ ਆ।
ਲੈ ਲੈ ਲੈ, ਇਹ ਮਰਜੀ ਹੱਥ ਮੈਰ ਮਾਰੀ ਚੱਲ ਵਿਚਾਰੀ, ਮੈਂ ਨਮਾਉਣ ਨਮਾਉਣ ਦਾ ਕੋਈ ਚੱਕਰ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਠੰਡੀ ਠੁੰਡੀ ਫੁੱਲ, ਫੇਸ ਬੜਾ ਚੰਗਾ, ਕੁਆਲਿਟੀ ਬਹੁਤ ਆ ਵੱਛੀ 'ਚ ਯਾਰ।
ਹਾਂ ਡਾਕਟਰ,
ਹੂੰ ਤੇ ਕੀ ਮੁੱਲ ਆ ਭਰਾ ਜਾਇਜ਼ ਨਾ?
ਡਾਕਟਰ ਮੁੱਲ ਆਪਾਂ ਕੁਛ ਕਰਾ ਲਾ, ਸਤਾਰਾਂ ਕਰਾ ਲਾ, ਅਠਾਰਾਂ ਕਰਾ ਲਾ, ਸੋਲਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, ਸੋਲਾਂ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਦੇਖ ਤੇ ਡਾਕਟਰ, ਚਮਕ ਦਮਕ ਦੇਖ ਵੱਛੀ ਦੀ, ਪਿੱਠ ਪੁੜਾ ਦੇਖ।
ਫੁੱਲ ਬਰੀਡ, ਕੁਆਲਿਟੀ ਬਹੁਤ ਆ ਯਾਰ। ਹੂੰ ਐ ਸਲੀਨ ਵਰਗੀ ਪਈ ਆ ਕਿ ਨਹੀਂ?
ਹਾਂ, ਐ ਕੁਛ ਨਹੀਂ ਕਹਿੰਦੀ, ਜੰਮੀ ਐ ਕਿਵੇਂ ਮਰਜੀ ਫਿਰਦੀ ਰਹੇ ਵਿਚਾਰੇ।
ਪਲੀ ਵੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਠੰਡੀ ਆ, ਸੁਭਾਅ ਦੀ ਠੰਡੀ ਆ।
ਲੈ ਦੇਖ ਲੈ, ਝੋਲੀ ਝਾਲੀ ਦੇਖ ਡਾਕਟਰ ਨੇ।
ਥਣ ਦੇਖਿਓ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ।
ਲੈ ਦੇਖ।
ਕਿਆ ਬਾਤ ਆ, ਮੁੱਲ ਵੀ ਜਾਇਜ਼ ਆ, ਵੱਛੀ ਬਹੁਤ ਚੰਗੀ ਆ, ਕੁਆਲਿਟੀ ਫੇਸ ਦਿਖਾ ਦੇ ਇੱਕ ਵਾਰੀ ਨੇੜ ਤੋਂ, ਬੋਦੀ ਬਾਦੀ ਬਹੁਤ ਚੰਗੀ ਆ।
ਹੂੰ
ਬਰੀਡ ਚੈੱਕ ਕਰਿਓ ਬਾਈ, ਟੋਆ ਦੇਖੋ ਲੈ ਮੱਥੇ ਤੇ ਪੈਂਦਾ।
ਦੇਖ ਦੇਖ।
ਕਿਆ ਬਾਤ ਆ, ਡਾਇਮੰਡ ਪੀਸ ਆ ਨਾ, ਡਾਇਮੰਡ ਪੀਸ।
ਹੂੰ ਜਮਾਂ ਜਾਇਜ਼ ਮੁੱਲ ਕਰੇ ਡਾਕਟਰ ਆਪਾਂ, ਕੋਈ ਜੋੜਾ ਲੈ ਜੂ ਇਕੱਠਾ ਮਾਨ ਤਾਨ ਕਰ ਦਾਂਗੇ।
ਲੈ ਚਲੋ। ਹੂੰ ਠੀਕ ਆ ਬਾਈ, ਜੋੜਾ ਲੈ ਜਾਓਗੇ ਭਰਾ ਕਹਿੰਦਾ ਵਧੀਆ ਮਾਨਤਾਨ ਕਰ ਦਿਆਂਗੇ, ਕੋਈ ਚੱਕਰ ਨਹੀਂਗਾ।
ਹਾਂ,
ਮੁੱਲ ਵੈਸੇ ਕੱਲੇ ਕੱਲੇ ਜਾਨਵਰ ਦਾ ਵੀ ਜਾਇਜ਼ ਆ ਬਾਈ, ਜਮਾਂ ਜਾਇਜ਼ ਮੁੱਲ ਆ। ਵੈੜ ਵੀ ਚੰਗੀ ਆ, ਚੱਲ ਆਏਂ ਆ ਵੀ।
ਖੁੱਲੀ ਹੱਡੀ ਵੀ ਸੀ ਡਾਕਟਰ ਇਹ ਥੋੜੀ ਜੀ।
ਹੂੰ
ਹੂੰ
ਜਿਹਨੇ ਬਾਈ ਮਹੀਨਾ ਦੋ ਮਹੀਨੇ ਜਾਂ ਜਿਵੇਂ ਪਸ਼ੂ ਸੂਣ ਚ ਰਹਿੰਦੇ, ਡੰਗਾ ਜਿਹਾ ਲਾਉਣਾ, ਉਹਦੇ ਵਾਸਤੇ ਗਾਂ ਠੀਕ ਆ ਕਿ ਨਹੀਂ?
ਹਾਂ, ਇਹ ਵੀ ਡਾਕਟਰ ਇੱਕ ਵਾਰੀ ਤਾਰਾਂ ਦੇ ਕੇ ਹਟ ਗਈ, ਬੱਚਾ ਹਜੇ ਛੋਟਾ, ਘੱਟੋ ਘੱਟ ਨਾ ਵਾਲਾ ਦੋ ਢਾਈ ਮਹੀਨੇ ਤੱਕ ਰੱਖ ਪਾਲੇ ਹਜੇ ਲਊਗੀ ਬੱਚੀ ਇਹ।
ਹੂੰ ਹੂੰ ਸਹੀ ਗੱਲ ਆ ਬਾਈ।
ਦੇਖ ਪਿੱਠ ਪੁੜੇ ਦੀ ਦੇਖ, ਖੜਨੀ ਖੁੜਨੀ ਬੱਚੀ ਦੀ ਦੇਖ ਇੱਧਰ ਹੈ।
ਹੂੰ ਬਾਹਲੀ ਚੰਗੀ ਆ ਨਾ। ਹੂੰ ਲੈ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਹਾਂ, ਐ ਕੁਛ ਨਹੀਂ ਕਹਿੰਦੀ, ਲੈ ਲੈ।
ਧੰਨਵਾਦ।